ਹਾਂਜੀ ਦੋਸਤੋ, ਇਹ ਆ ਸਾਡੇ wedding blog ਦਾ ਪਾਰਟ ਤਿੰਨ। ਅਸੀਂ ਸਵੇਰੇ ਸਵੇਰੇ ਨੌਂ ਵਜੇ ਸਾਰੇ ਤਿਆਰ ਹੋ ਕੇ ਵਿਆਹ ਵਾਲੇ ਘਰ ਪਹੁੰਚ ਗਏ। ਸਾਡੇ ਜਾਂਦਿਆਂ ਨੂੰ ਮਲਵਈ ਭੰਗੜਾ ਗਰੁੱਪ ਵਾਲਿਆਂ ਨੇ ਖੂਬ ਰੌਣਕਾਂ ਲਾਈਆਂ ਹੋਈਆਂ ਸੀ। ਜਦ ਤੱਕ ਸਲਾਮੀਆਂ ਦਾ ਸਾਰਾ ਕਾਰ ਵਿਹਾਰ ਹੋ ਚੁੱਕਾ ਸੀ, ਅਸੀਂ ਹੋ ਗਏ ਸੀ ਲੇਟ, ਇਸ ਲਈ ਸਾਡੀ ਸਲਾਮੀ ਪਾਉਂਦਿਆਂ ਦੀ ਕਿਸੇ ਨੇ ਵੀਡੀਓ ਨਹੀਂ ਲਈ। ਚਲੋ ਕੋਈ ਨਹੀਂ, ਕਦੇ ਕਦੇ ਇੱਦਾਂ ਹੋ ਵੀ ਜਾਂਦਾ ਆ। ਸੋ ਸੋ ਜੀ ਸਲਾਮੀਆਂ ਖਤਮ ਹੋਣ ਤੋਂ ਬਾਅਦ ਫਿਰ ਉਹਦੇ ਦੁੱਲੇ ਰਾਜਾ ਦੇ ਗਲੇ 'ਚੋਂ ਥੋੜ੍ਹੇ ਹਾਰ ਕੱਢ ਦਿੱਤੇ ਗਏ, ਕਿਉਂਕਿ ਇਹ ਬਹੁਤ ਜ਼ਿਆਦਾ ਹੈਵੀ ਸੀ ਅਤੇ ਕੈਰੀ ਕਰਨੇ ਮੁਸ਼ਕਿਲ ਸੀ। ਫਿਰ ਰੈਡੀ ਸੀਗੇ ਅਗਲੀਆਂ ਰਸਮਾਂ ਰਿਵਾਜਾਂ ਦੇ ਲਈ। ਕੁਛ ਰਿਚੁਅਲਸ ਹੁੰਦੇ ਆ ਸਾਡੇ ਜੋ ਪੂਰੇ ਕਰਨੇ ਹੁੰਦੇ। ਸਾਰੀਆਂ ਦੁੱਲੇ ਦੀਆਂ ਸਿਸਟਰਸ ਨੇ ਜਿਨ੍ਹਾਂ ਨੇ ਉਹਦੀ ਇੰਜੜੀ ਫੜਨੀ ਹੈ। ਇੰਜੜੀ ਤੁਹਾਨੂੰ ਸਭ ਨੂੰ ਪਤਾ ਹੀ ਹੋਣਾ ਆ, ਜਿਹੜੀ ਦੁੱਲੇ ਦੇ ਗਲ 'ਚ ਰੈੱਡ ਕਲਰ ਦੀ ਹੁੰਦੀ ਹੈ। ਉਹਨਾਂ ਨੂੰ ਭੈਣਾਂ ਆਨੰਦ ਕਾਰਜ ਤੱਕ ਸੰਭਾਲਦੀਆਂ ਆ, ਆਪਣੇ ਹੱਥ ਵਿੱਚ ਫੜ ਕੇ ਰੱਖਦੀਆਂ ਆ ਜਦੋਂ ਤੱਕ ਆਨੰਦ ਕਾਰਜ ਹੋਣੇ ਹੁੰਦੇ ਆ। I hope ਕਿ ਇਹ ਗੱਲ ਪਤਾ ਹੀ ਹੋਣੀ ਆ ਸਭ ਨੂੰ। ਇਸ ਤੋਂ ਬਾਅਦ ਅਸੀਂ ਸਾਰੇ ਫਿਰ ਚੱਲ ਪਏ ਨੱਚਦੇ ਗਾਉਂਦੇ ਹੱਸਦੇ ਖੇਡਦੇ ਅਤੇ ਬਰਾਤ ਲੈ ਕੇ ਔਨ the ਵੇ ਚੰਡੀਗੜ੍ਹ ਨੂੰ। ਸਾਰਿਆਂ ਨੇ ਬਹੁਤ ਐਕਸਾਈਟਮੈਂਟ ਸੀ ਕਿ ਅਸੀਂ ਜਲਦੀ ਜਲਦੀ ਪਹੁੰਚੀਏ, ਹੱਸੀਏ ਖੇਡੀਏ, ਨੱਚੀਏ ਗਾਈਏ। ਸੋ ਦੁੱਲੇ ਰਾਜਾ ਗੱਡੀ ਵਿੱਚ ਬੈਠ ਚੁੱਕੇ ਨੇ ਅਤੇ ਰੈਡੀ ਨੇ ਜਾਣ ਦੇ ਲਈ। ਸੋ ਜੀ ਅਸੀਂ ਨਿਕਲ ਚੁੱਕੇ ਸੀ ਘਰੋਂ। ਰਸਤੇ ਵਿੱਚ ਸੁਨਹਿਰੀ ਕਣਕਾਂ ਲਹਿਲਾਉਂਦੀਆਂ ਜੋ ਕਿ ਕਟਾਈ ਦੇ ਲਈ ਰੈਡੀ ਨੇ। ਅਪ੍ਰੈਲ ਮਹੀਨਾ ਆ, ਤੁਹਾਨੂੰ ਪਤਾ ਹੈ ਕਿ ਕਣਕਾਂ ਦੀ ਕਟਾਈ ਵੀ ਚਾਲੂ ਹੈ। ਨਜ਼ਾਰੇ ਲੈਂਦੇ ਹੋਏ ਅਸੀਂ ਟਾਈਮ ਦੇ ਨਾਲ ਹੀ ਪੈਲਸ 'ਚ ਪਹੁੰਚ ਗਏ। ਸੋ ਇਹ ਹੈ ਸਾਡਾ ਖੂਬਸੂਰਤ ਜਿਹਾ ਪੈਲਸ ਜਿੱਥੇ ਮੈਰਿਜ ਔਰਗਨਾਈਜ਼ ਕੀਤੀ ਗਈ ਹੈ, ਸਾਰੇ ਫੰਕਸ਼ਨਸ ਐਵਰੀਥਿੰਗ। ਤੁਸੀਂ ਦੇਖ ਸਕਦੇ ਹੋ ਸਾਡੇ ਸੁਪਰ ਕਿਡਸ ਕਿੱਦਾਂ ਦੌੜੇ ਜਾ ਰਹੇ ਨੇ ਐਕਸਾਈਟਮੈਂਟ ਵਿੱਚ, ਕਿਉਂਕਿ ਉਹਨਾਂ ਨੂੰ ਫਾਊਂਟੇਨ ਦਿਸ ਗਿਆ ਆ। ਫਾਊਂਟੇਨ ਦੇ ਅੱਗੇ ਪਿੱਛੇ ਹੁਣ ਘੁੰਮਣਾ ਆ ਉਹਨਾਂ ਨੇ, ਪਾਣੀ ਦੇ ਨਾਲ ਖੇਡਣਾ ਆ, ਜਿੱਥੋਂ ਕਿ ਇਹਨਾਂ ਨੂੰ ਅੱਗੇ ਪਿੱਛੇ ਕਰਨਾ ਬਹੁਤ ਮੁਸ਼ਕਿਲ ਹੋ ਜਾਣਾ ਆ। ਇਹ ਸਾਰੀ ਪੈਲਸ ਦੀ ਡੈਕੋਰੇਸ਼ਨ ਜਿਹੜੀ ਕਿ ਬਹੁਤ ਜ਼ਿਆਦਾ ਅਮੇਜ਼ਿੰਗ ਸੀ। ਇਹ ਸੀਗਾ ਉਹ ਏਰੀਆ ਜਿੱਥੇ ਸਾਰਾ ਅਰੇਂਜਮੈਂਟ ਸੀ ਖਾਣ ਪੀਣ ਦਾ। ਸੋ ਅਸੀਂ ਕੁਛ ਨਾ ਕੁਛ ਖਾਧਾ, ਟੀ ਟਾਈਮ ਸੀ, ਸਨੈਕਸ ਲਏ। ਇਸ ਤੋਂ ਬਾਅਦ ਦੁੱਲੇ ਰਾਜਾ ਆਨੰਦ ਕਾਰਜ ਕਰਕੇ ਆ ਗਏ ਸੀ ਅਤੇ ਮਿਲਣੀ ਦਾ ਟਾਈਮ ਸੀ। ਮਿਲਣੀ ਤੁਹਾਨੂੰ ਸਭ ਨੂੰ ਪਤਾ ਹੀ ਆ ਕੀ ਹੁੰਦੀ ਆ। ਦੋ ਪਰਿਵਾਰਾਂ ਦਾ ਆਪਸ ਵਿੱਚ ਮੇਲ ਹੁੰਦਾ ਆ ਅਤੇ ਉਹਨੂੰ ਅਸੀਂ ਮਿਲਣੀ ਕਹਿੰਦੇ ਆ, ਜਦੋਂ ਦੋ ਪਰਿਵਾਰ ਮਿਲਦੇ ਆ। ਸੋ ਉਸ ਤੋਂ ਬਾਅਦ ਦੁੱਲੇ ਰਾਜਾ ਆ ਗਏ, ਰੀਬਨ ਕਟਾਈ ਸਾ ਉਹਨਾਂ ਦੀਆਂ ਸਿਸਟਰ ਇਨ ਲਾਜ਼ ਜੋ ਕਿ ਸ਼ਗਨ ਮੰਗ ਰਹੀਆਂ ਸੀ, ਉਹਨਾਂ ਨੂੰ ਅੰਦਰ ਨਹੀਂ ਜਾਣ ਦੇ ਰਹੀਆਂ ਸੀ ਕਿ ਪਹਿਲਾਂ ਪੇਮੈਂਟ ਕਰੋ ਐਂਡ then entry ਹੋਏਗੀ ਅੰਦਰ ਜਾਣ ਦੀ। ਸੋ ਇੱਥੇ ਕਾਫੀ ਦੇਰ ਬਾਰਗੇਨਿੰਗ ਹੁੰਦੀ ਰਹੀ ਤਾਂ ਕਿ ਥੋੜ੍ਹਾ ਉਹਨਾਂ ਦਾ ਕੀ ਕਹਿੰਦੇ ਹੁੰਦੇ ਆ, ਸ਼ਗਨ ਦਾ ਜਿਹੜੀ ਆ ਅਮਾਊਂਟ ਆ ਘੱਟ ਜਾਏ। ਸੋ ਕਾਫੀ ਦੇਰ ਬਹਿਸ ਬਸਾਈ ਹੋਣ ਤੋਂ ਬਾਅਦ ਇਹਨਾਂ ਦਾ ਜਿਹੜਾ ਫਾਈਨਲ ਡਿਸੀਜਨ ਸੀਗਾ ਹੋਇਆ, I think ਕਿ ਗਿਆਰਾਂ ਹਜ਼ਾਰ 'ਚ ਹੋਇਆ ਮੈਨੂੰ ਲੱਗਦਾ, ਮੈਨੂੰ ਫਾਈਨਲ ਵੀ ਯਾਦ ਨਹੀਂ ਹੈ ਕੁਛ। ਔਰ ਇੱਥੇ ਕਾਫੀ ਮੌਜ ਮਸਤੀ ਵੀ ਕੀਤੀ ਸਾਰਿਆਂ ਨੇ। ਸੋ ਕਾਫੀ ਅੱਛਾ ਮੂਮੈਂਟ ਹੁੰਦਾ ਹੈ ਇਹ ਵੀ ਹਰ ਇੱਕ ਦੇ ਲਈ, ਖਾਸ ਕਰਕੇ ਲੜਕੀਆਂ ਲਈ। ਉਹ ਆਪਣੇ ਜੀਜਾ ਜੀ ਦੇ ਨਾਲ ਕਾਫੀ ਫਨ ਕਰਦੀਆਂ ਆ। ਅਸ ਅਸੀਂ ਸਭ ਨੂੰ ਪਤਾ ਹੀ ਆ ਕਿ ਸਭ ਨੇ ਇਹ ਟਾਈਮ ਇੰਜੋਏ ਕੀਤਾ ਹੁੰਦਾ ਆ। ਇਸ ਤੋਂ ਬਾਅਦ ਇਹ ਸਾਰਾ ਕੁਛ ਫਾਈਨਲ ਹੋ ਗਿਆ, ਖਤਮ ਹੋ ਗਿਆ ਅਤੇ ਸਾਰੇ ਅੰਦਰ ਆ ਗਏ। ਫਿਰ ਇੰਨੇ ਕੁ ਟਾਈਮ 'ਚ ਉਹਨਾਂ ਨੇ ਕੁਛ ਆਪਣਾ ਖਾਧਾ ਪੀਤਾ। ਬਸ ਫਿਰ ਜੀ ਭੰਗੜਾ ਪਾਰਟੀ ਤਿਆਰ ਸੀ ਸਾਡੀ। ਅਸੀਂ ਤਾਂ ਜੀ ਨੱਚਣ ਟੱਪਣ ਦੇ ਸ਼ੌਕੀਨ, ਸਾਡੀ ਫੈਮਿਲੀ ਨੂੰ ਬੜਾ ਸ਼ੌਂਕ ਆ ਨੱਚਣ ਟੱਪਣ ਦਾ। ਅਗਲਿਆਂ ਨੇ ਇਹ ਵੀ ਨਹੀਂ ਦੇਖਿਆ ਕਿ ਧੁੱਪ ਵਿੱਚ ਹੀ ਸਾਡਾ ਸੈਟਅਪ ਲੱਗਾ ਆ, ਅਸੀਂ ਤਾਂ ਨੱਚਣਾ ਸ਼ੁਰੂ ਕਰ ਦਿੱਤਾ। ਜੁਗਾੜ ਲਾ ਕੇ ਆਪਣਾ ਸੈਟਅਪ ਅਸੀਂ ਛਾਂ ਛਾਵੇਂ ਕਰ ਲਿਆ। ਉਸ ਤੋਂ ਬਾਅਦ ਫਿਰ ਸਾਨੂੰ ਕੋਈ ਨਹੀਂ, ਧੁੱਪੇ ਵੀ ਨੱਚਦੇ ਰਹੇ, ਛਾਵੇਂ ਵੀ ਨੱਚਦੇ ਰਹੇ। ਕਹਿੰਦੇ ਨਹੀਂ ਹੁੰਦੇ ਕਿ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬਸ ਬਿਲਕੁਲ ਉਸੇ ਤਰ੍ਹਾਂ ਬਸ ਫਿਰ ਨੱਚਣ ਵਾਲਿਆਂ ਨੇ ਨੱਚਣਾ ਸੀ, ਚਾਹੇ ਧੁੱਪ ਸੀ ਅਤੇ ਚਾਹੇ ਛਾਂ ਸੀ। ਅਸੀਂ ਤਾਂ ਜੀ ਦੋ ਤਿੰਨ ਜਗ੍ਹਾ ਬਦਲ ਬਦਲ ਕੇ ਨੱਚੇ, ਫਿਰ ਆ ਗਏ ਧੁੱਪ 'ਚ ਜਿੱਥੇ ਪੂਰਾ ਸੈਟਅਪ ਲੱਗਾ ਹੋਇਆ ਸੀ। ਕਿਸੇ ਨੂੰ ਕੋਈ ਪਰਵਾਹ ਨਹੀਂ, ਧੁੱਪ ਆ ਛਾਂ ਆ, ਬਸ ਅਸੀਂ ਆਪਣਾ ਇੰਜੋਇਮੈਂਟ ਕੀਤਾ। ਤੁਸੀਂ ਦੇਖ ਸਕਦੇ ਆ ਸਾਡੀ ਫੈਮਿਲੀ ਇੰਜੋਇਮੈਂਟ ਦੇ ਮਾਮਲੇ ਵਿੱਚ ਸਭ ਤੋਂ ਅੱਗੇ ਆ। ਕਿਸੇ ਨੇ ਵੀ ਕਦੇ ਵੀ ਵਿਆਹ ਅਟੈਂਡ ਕਰਨਾ ਹੋਇਆ ਨਾ ਸਾਡਾ, ਆ ਕੇ ਦੇਖਿਓ, ਫੁੱਲ ਇੰਜੋਏ ਕਰੋਗੇ ਜੀ। ਇੰਜੋਇਮੈਂਟ ਦਾ ਲੈਵਲ ਚੈੱਕ ਕਰੋ, ਦੇਖੋ ਭੰਗੜਾ ਟੀਮ ਕਿੱਥੇ ਪਹੁੰਚ ਗਈ ਭੰਗੜਾ ਪਾਉਂਦੀ। ਅਗੇਨ ਸਾਡੀਆਂ ਬੱਚੀਆਂ ਦਾ ਫੇਵਰੇਟ Song ਕਰਨ ਔਜਲਾ, ਚੁੰਨੀ ਮੇਰੀ ਰੰਗ ਦੇ ਲਲਾਰੀਆ 'ਤੇ ਪਰਫਾਰਮੈਂਸ ਦਿੱਤੀ ਸਾਡੀਆਂ ਬੱਚੀਆਂ ਨੇ, ਜੋ ਕਿ ਇਹਨਾਂ ਦਾ ਬਹੁਤ ਹੀ ਫੇਵਰੇਟ Song ਆ। ਐਵਰੀ ਟਾਈਮ ਇਹਨਾਂ ਨੇ ਇਸ ਚੀਜ਼ ਇਹ Song 'ਤੇ ਪਰਫਾਰਮੈਂਸ ਜ਼ਰੂਰ ਦੇਣੀ ਹੁੰਦੀ ਆ। ਇਸ ਤੋਂ ਬਾਅਦ ਸਾਡੇ ਦੁਲਹੇ ਰਾਜਾ ਆਪਣੀ ਦੁਲਹਨ ਲੈ ਕੇ ਸਟੇਜ 'ਤੇ ਆਉਣ ਲਈ ਰੈਡੀ ਸੀ, ਸੋ ਉਹ ਆ ਚੁੱਕੇ ਨੇ। ਮੋਸਟਲੀ ਜਦੋਂ ਦੁਲਹਾ ਦੁਲਹਨ ਸਟੇਜ 'ਤੇ ਆਉਂਦੇ ਆ, ਹਰ ਕਿਸੇ ਦੇ ਵਿਆਹ ਵਿੱਚ ਹੀ ਸਭ ਨੂੰ ਬੜੀ ਐਕਸਾਈਟਮੈਂਟ ਹੁੰਦੀ ਆ ਉਹਨਾਂ ਦੇ ਮੂਮੈਂਟਸ ਕੈਪਚਰ ਕਰਨ ਦੀ, ਫੋਟੋਗ੍ਰਾਫੀ ਕਰਨ ਦੀ। ਬਸ ਇਸੇ ਤਰ੍ਹਾਂ ਕੁਝ ਇੱਥੇ ਹੋ ਰਿਹਾ ਸੀ। ਹਰ ਕੋਈ ਕੋਸ਼ਿਸ਼ ਕਰ ਰਿਹਾ ਸੀ ਉਹਨਾਂ ਦੀ ਵੀਡੀਓ ਲੈਣ ਦੀ, ਉਹਨਾਂ ਦੀ ਫੋਟੋ ਲੈਣ ਦੀ। ਉਸ ਦੇ ਲਈ ਉਹਨਾਂ ਨੂੰ ਕਾਫੀ ਇੱਕ ਜਗ੍ਹਾ ਰੋਕ ਕੇ ਰੱਖਿਆ ਗਿਆ, ਵੇਟ ਕੀਤੀ ਉਹਨਾਂ ਨੇ। ਉਹਨਾਂ ਨੂੰ ਵਿਚਾਰਿਆਂ ਨੂੰ ਹੌਲੀ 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 ਅੱਗੇ ਲਿਆਂਦਾ ਗਿਆ। ਬਸ ਕਿ ਜੀ ਭੰਗੜਾ ਪਾਉਂਦੇ, ਨੱਚਦੇ ਗਾਉਂਦੇ ਅੱਗੇ ਵਧੀ ਜਾਂਦੇ ਆ ਸਟੇਜ ਦੇ ਵੱਲ। ਇਹ ਨੇ ਸਾਡੇ ਦੁਲਹੇ ਦੇ ਬਿਊਟੀਫੁਲ ਸਿਸਟਰ ਐਂਡ ਜੀਜਾ ਜੀ, ਜਿਸ ਨੂੰ ਕਿ ਆਪਣੇ ਭਰਾ ਦੇ ਵਿਆਹ ਦਾ ਬਹੁਤ ਚਾਅ ਆ ਅਤੇ ਨੱਚਦੇ ਗਾਉਂਦੇ ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਨੇ।
ਨਾਲ ਨਾਲ ਉਹਨਾਂ ਦੀ ਫੋਟੋਗ੍ਰਾਫੀ ਵੀ ਹੋ ਰਹੀ ਆ। ਇੱਥੇ ਕੁਛ ਸਪੈਸ਼ਲ ਤਿਆਰ ਕੀਤਾ ਗਿਆ ਸੀ ਉਹਨਾਂ ਦੇ welcome ਵਾਸਤੇ। ਤੁਸੀਂ ਦੇਖ ਸਕਦੇ ਆ, ਕੁਛ ਧੂੰਆਂਧਾਰ welcome ਜਿਹਨੂੰ ਕਹਿ ਸਕਦੇ ਹਾਂ ਅਸੀਂ। ਮੈਨੂੰ ਇਹਦੇ ਬਾਰੇ ਕੁਛ ਜ਼ਿਆਦਾ ਨਹੀਂ ਪਤਾ, ਤਾਂ ਕਿ ਮੈਂ ਐਕਸਪਲੇਨ ਨਹੀਂ ਕਰ ਸਕਦੀ। ਇਹ ਤੁਸੀਂ ਦੇਖ ਸਕਦੇ ਆ ਕਿ ਉਹਨਾਂ ਦੇ ਆਲੇ ਦੁਆਲੇ ਕਾਫੀ ਅੱਛਾ ਮਾਹੌਲ ਕ੍ਰੀਏਟ ਕੀਤਾ ਗਿਆ ਆ, ਤਾਂ ਕਿ ਉਹਨਾਂ ਦਾ welcome ਵਧੀਆ ਹੋ ਸਕੇ। ਕਪਲ ਸਾਡਾ ਪਹੁੰਚ ਗਿਆ ਸਟੇਜ ਕੋਲ, ਜਿੱਥੇ ਉਹਨਾਂ ਦਾ ਪ੍ਰੀ ਵੈਡਿੰਗ ਸ਼ੂਟ ਰੈਡੀ ਸੀ ਉਹਨਾਂ ਨੂੰ ਦਿਖਾਉਣ ਵਾਸਤੇ ਤੇ ਬਾਕੀਆਂ ਨੂੰ ਵੀ। ਔਰ ਬਹੁਤ ਹੀ ਜ਼ਿਆਦਾ ਅਮੇਜ਼ਿੰਗ ਪ੍ਰੀ ਵੈਡਿੰਗ ਸ਼ੂਟ ਸੀਗਾ ਇਹਨਾਂ ਦਾ, ਬਹੁਤ ਜ਼ਿਆਦਾ ਪਿਆਰਾ, ਬਹੁਤ ਅੱਛੀ ਲੋਕੇਸ਼ਨ ਤੇ ਬਣਾਇਆ ਗਿਆ। I think ਕਿ ਮੇਰੀ ਲਾਈਫ ਦਾ ਸਭ ਤੋਂ ਬੈਸਟ ਪ੍ਰੀ ਵੈਡਿੰਗ ਸ਼ੂਟ ਸੀ ਹੁਣ ਤੱਕ ਦਾ। ਇਸ ਤੋਂ ਬਾਅਦ ਤਾਂ ਕਹਿ ਨਹੀਂ ਸਕਦੇ, ਪਰ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ। ਲੋਕੇਸ਼ਨ ਬਹੁਤ ਅੱਛੀ ਸੀ ਔਰ ਇਸ ਨੂੰ ਸ਼ੂਟ ਬਹੁਤ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਕੀਤਾ ਗਿਆ, ਜਿਹੜਾ ਕਿ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ। ਸੋ ਤੁਸੀਂ ਵੀ ਦੇਖਣਾ, ਕਮੈਂਟਸ ਦੇ ਵਿੱਚ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਔਰ ਪਲੀਜ਼ ਜ਼ਰੂਰ ਦੱਸਣਾ ਕਿ ਕਿਸ ਜਗ੍ਹਾ ਤੇ ਇਹ ਸ਼ੂਟ ਕੀਤਾ ਗਿਆ ਆ ਔਰ ਤੁਹਾਨੂੰ ਕਿਸ ਤਰ੍ਹਾਂ ਲੱਗਿਆ। ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਨਾ। ਔਰ ਇਸ ਦੇ ਜੋ Song choose ਕੀਤੇ ਗਏ, ਉਹ ਤਾਂ ਬਹੁਤ ਅਮੇਜ਼ਿੰਗ ਸੀ, ਬਹੁਤ ਜ਼ਿਆਦਾ ਪਿਆਰੇ ਪਿਆਰੇ Song ਸੀਗੇ। ਸੋ ਜਿਸ ਦੇ ਉਹ ਤੁਹਾਨੂੰ ਅਸੀਂ ਸੁਣਾ ਨਹੀਂ ਸਕਦੇ ਕਿਉਂਕਿ ਕਾਪੀਰਾਈਟ ਦੀ ਪ੍ਰੋਬਲਮ ਆ। ਇਸ ਤੋਂ ਬਾਅਦ ਦੁਲਹਾ ਦੁਲਹਨ ਪਹੁੰਚ ਗਏ ਸਟੇਜ ਤੇ, ਜਿੱਥੇ ਉਹਨਾਂ ਨੂੰ ਵੱਡਿਆਂ ਛੋਟਿਆਂ ਸਭ ਨੇ ਆਸ਼ੀਰਵਾਦ ਦੇ ਰੂਪ ਵਿੱਚ ਕੁਛ ਨਾ ਕੁਛ ਦਿੱਤਾ, ਕੁਛ ਗਿਫਟਸ ਦਿੱਤੇ, ਕੁਛ ਵੱਡਿਆਂ ਨੇ ਪਿਆਰ ਦੇ ਰੂਪ ਵਿੱਚ ਜੋ ਵੀ ਦੇਣਾ ਹੁੰਦਾ ਹੈ। ਸੋ ਸਟਾਰਟਿੰਗ ਹੋਈ ਦੂਲ੍ਹੇ ਦੀਆਂ ਸਿਸਟਰਸ ਤੋਂ। ਇਸ ਤੋਂ ਬਾਅਦ ਟਰਨ ਬਾਈ ਟਰਨ ਸਾਰੇ ਆਉਂਦੇ ਗਏ ਤੇ ਆਪਣਾ ਆਸ਼ੀਰਵਾਦ ਦਿੰਦੇ ਗਏ। ਇਸ ਤੋਂ ਐਂਡ then ਉਸ ਤੋਂ ਬਾਅਦ ਅੱਜ ਦਾ centre of attraction couple stage ਤੇ ਆ ਗਏ ਸੀ ਪਰਫਾਰਮੈਂਸ ਲਈ, ਆਪਣਾ ਭੰਗੜਾ ਪੇਸ਼ ਕਰਨ ਲਈ, ਕੁਛ ਵੀ ਕਹਿ ਸਕਦੇ ਕਪਲ ਡਾਂਸ ਜੋ ਵੀ ਸੀਗਾ ਉਹਨਾਂ ਨੂੰ ਸੂਟ ਕਰਦਾ, ਉਹਨਾਂ ਨੇ ਕੀਤਾ। ਅਸੀਂ ਇੰਜੋਏ ਕੀਤਾ ਉਹਨਾਂ ਨੂੰ ਦੇਖ ਕੇ ਔਰ ਤੁਸੀਂ ਵੀ ਇੰਜੋਏ ਕਰੋ।
ਸਾਡੀ ਅੱਜ ਦੀ ਜੋੜੀ ਜੋ ਕਿ ਬਹੁਤ ਹੀ ਪਿਆਰੀ ਸੀ, ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹ ਜੋੜੀ ਕਿਸ ਤਰ੍ਹਾਂ ਦੀ ਲੱਗੀ। ਬਸ ਜੀ, ਫਿਰ ਸਾਰੇ ਉਹਨਾਂ ਨੂੰ ਐਪਰੀਸ਼ੀਏਟ ਕਰਨ ਦੇ ਲਈ ਸਟੇਜ 'ਤੇ ਆ ਗਏ। ਖੁਦ ਵੀ ਭੰਗੜਾ ਪਾਇਆ ਅਤੇ ਬੱਚਿਆਂ ਤੋਂ ਵੀ ਪਵਾਇਆ। ਬੱਚੇ ਹੀ ਨੇ ਸਾਡੇ ਵਾਸਤੇ, ਕਿਉਂਕਿ ਇਹ ਸਭ ਦੇ ਸਭ ਤੋਂ ਘਰ 'ਚ ਛੋਟੇ ਛੋਟੇ ਕਪਲ ਨੇ। ਸੋ ਇਸ ਤਰ੍ਹਾਂ ਸਾਰੇ ਹੌਲੀ ਹੌਲੀ ਸਟੇਜ 'ਤੇ ਆ ਰਹੇ ਸੀ, ਇੰਜੋਏ ਕਰ ਰਹੇ ਸੀ ਉਹਨਾਂ ਦੇ ਨਾਲ। ਕਾਫੀ ਵਧੀਆ ਲੱਗ ਰਿਹਾ ਸੀ ਸਾਨੂੰ। ਐਂਡ then ਫਿਰ ਸਾਡੇ ਰੈਂਕੂ ਭਾਜੀ ਭੰਗੜੇ ਦੀ ਜਾਨ ਪਰਫੋਰਮੈਂਸ ਦੇ ਰਹੇ ਨੇ। ਸਭ ਨੇ ਕਾਫੀ ਇੰਜੋਏ ਕੀਤਾ ਵਿਆਹ ਦੇ ਵਿੱਚ। ਅਤੇ ਐਂਡ then ਇਸ ਤੋਂ ਬਾਅਦ ਅਸੀਂ ਡਿਨਰ ਕੀਤਾ ਅਤੇ ਚੱਲ ਪਏ ਡੋਲੀ ਲੈਣ ਲੜਕੀ ਦੇ ਘਰ। ਇਹ ਇੱਕ ਐਸਾ ਟਾਈਮ ਹੁੰਦਾ ਹੈ ਜੋ ਹਰ ਪੇਰੈਂਟਸ ਲਈ ਕਾਫੀ ਮੁਸ਼ਕਿਲ ਹੁੰਦਾ ਆ। ਉਹ ਇੱਕ ਬੱਚੀ ਜਿਸ ਨੂੰ ਇੰਨੇ ਚਾਵਾਂ ਨਾਲ ਵੀਹ ਤੋਂ ਪੱਚੀ ਸਾਲ ਪਾਲਦੇ ਨੇ, ਉਹਦੀਆਂ ਛੋਟੀਆਂ ਛੋਟੀਆਂ ਜਿੱਦਾਂ ਪੂਰੀਆਂ ਕਰਦੇ ਨੇ, ਅਤੇ ਇਹ ਟਾਈਮ ਆ ਜਾਂਦਾ ਹੈ ਕਿ ਉਸਨੂੰ ਘਰ ਤੋਂ ਵਿਦਾ ਕਰਨਾ ਪੈਂਦਾ ਆ, ਅਤੇ ਸਾਰੇ ਪੇਰੈਂਟਸ ਲਈ ਇਹ ਬੜਾ ਟਫ ਟਾਈਮ ਹੁੰਦਾ ਆ, ਪਰ ਦੁਨੀਆ ਦਾ ਦਸਤੂਰ ਆ ਕਿ ਇਹ ਰੀਤ ਨਿਭਾਉਣੀ ਪੈਂਦੀ ਆ। ਫਿਰ ਹਰ ਪੇਰੈਂਟਸ ਨੂੰ ਫਿਕਰ ਤਾਂ ਹੁੰਦਾ ਹੈ ਕਿ ਉਸਦਾ ਘਰ ਪਰਿਵਾਰ ਸਸੁਰਾਲ ਚੰਗਾ ਹੋਵੇ, ਤਾਂ ਫਿਰ ਉਹ ਖੁਸ਼ ਰਹਿੰਦੇ ਨੇ। I hope ਕਿ ਸਭ ਦੀਆਂ ਬੇਟੀਆਂ ਨੂੰ ਘਰ ਪਰਿਵਾਰ ਸਸੁਰਾਲ ਅੱਛਾ ਮਿਲੇ। ਅਤੇ ਇੱਥੇ ਹੋ ਗਈ ਸੀ ਵਿਦਾਈ ਦਾ ਟਾਈਮ, ਵਿਦਾਈ ਹੋ ਰਹੀ ਸੀ। ਸੋ ਇਸ ਤੋਂ ਬਾਅਦ ਫਿਰ ਅਸੀਂ ਦੁਲਹਨ ਨੂੰ ਲੈ ਕੇ ਘਰ ਵੱਲ ਚੱਲ ਪਏ। ਫਾਈਨਲੀ ਅਸੀਂ ਦੁਲਹਨ ਨੂੰ ਲੈ ਕੇ ਘਰ ਪਹੁੰਚ ਗਏ, ਜਿੱਥੇ ਦੁਲਹਨ ਦੇ ਸਵਾਗਤ ਦੇ ਲਈ ਉਸਦੀ ਸਿਸਟਰ ਇਨ ਲਾਅ ਨੇ ਰਿਬਨ ਲਗਾਇਆ ਹੋਇਆ ਸੀ ਕਿ ਰਿਬਨ ਕੱਟੋ ਅਤੇ ਅੰਦਰ ਆਓ। ਫਿਰ ਨਨਦ ਭਰਜਾਈ ਦੇ ਵਿੱਚ ਬਾਰਗੇਨਿੰਗ ਚੱਲੀ, ਜਿਹੜੀ ਕਿ ਪਹਿਲਾਂ ਜੀਜਾ ਸਾਲੀਆਂ ਵਿੱਚ ਚੱਲੀ ਸੀ ਸੇਮ, ਫਿਰ ਸਮਝੌਤਾ ਕੀਤਾ ਗਿਆ ਹੌਲੀ ਹੌਲੀ ਬਾਰਗੇਨਿੰਗ ਹੋਣ ਤੋਂ ਬਾਅਦ, ਕਿਉਂਕਿ ਬ੍ਰਦਰ ਹੁਣ ਆਪਣੀ ਵਾਈਫ ਦੀ ਸਾਈਡ 'ਤੇ ਸੀਗਾ ਉਹਨਾਂ ਦਾ, ਇਸ ਲਈ ਉਹਨਾਂ ਨੂੰ ਆਪਣੀ ਵਾਈਫ ਦਾ ਸਾਥ ਦੇਣਾ ਪੈਣਾ ਸੀ। ਸੋ ਉਹਨਾਂ ਨੇ ਰਲ ਮਿਲ ਕੇ ਹੌਲੀ ਹੌਲੀ ਸਮਝੌਤਾ ਕਰਕੇ ਅਤੇ ਜਿੰਨਾ ਵੀ ਸ਼ਗਨ ਬਣਦਾ ਸੀ ਉਹਨੂੰ ਡਨ ਕੀਤਾ ਅਤੇ ਉਹਨਾਂ ਦੀ ਥਾਲੀ 'ਚ ਰੱਖਿਆ। ਉਸ ਤੋਂ ਬਾਅਦ ਵਾਰੀ ਆਈ ਪਾਣੀ ਵਾਰਨੇ ਦੀ, ਜੋ ਕਿ ਸਾਡੀ ਬਹੁਤ ਸਮਾਜ ਦੀ, ਸਾਡੇ ਕਲਚਰ ਦੀ ਅਹਿਮ ਰਸਮ ਆ, ਵਿਆਹ ਦੀ ਮੇਨ ਰਸਮ ਆ।
ਮਾਂ ਬੱਚਿਆਂ ਤੋਂ ਦੀ ਪਾਣੀ ਵਾਰ ਕੇ ਪੀਂਦੀ ਆ ਕਿ ਉਹਨਾਂ ਦੇ ਦੁੱਖ ਮੁਸੀਬਤਾਂ ਸਾਰੀਆਂ ਮੈਨੂੰ ਮਿਲ ਜਾਣ ਅਤੇ ਇਹ ਹੱਸੀ ਖੁਸ਼ੀ ਆਪਣੀ ਜ਼ਿੰਦਗੀ ਸ਼ੁਰੂਆਤ ਕਰਨ। ਸੋ ਇਹ ਸੀ ਸਾਡਾ ਅੱਜ ਦਾ blog. Please like, share, comment ਜ਼ਰੂਰ ਕਰਨਾ ਅਤੇ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ।